ਇੱਕ ਵਾਰ ਗੁਰੂ ਨਾਨਕ ਦੇਵ ਜੀ ਨੂੰ ਭਗੀਰਥ ਨਾਂ ਦਾ ਇਨਸਾਨ ਆਪਣੇ ਨਾਲ ਆਪਣੇ ਪਿੰਡ ਮਹਿਲ ਸੀਹੇ ਪਿੰਡ ਵਿੱਚ ਲੈ ਗਿਆ। ਉੱਥੇ ਰਾਤ ਨੂੰ ਜਦੋਂ ਸੌਂ ਗਏ, ਭਗੀਰਥ ਵੀ ਸੌਂ ਗਿਆ। ਸਵੇਰੇ ਤ੍ਰਿਪਹਿਰੇ ਵਜੇ ਗੁਰੂ ਸਾਹਿਬ ਦੇ ਇਸ਼ਨਾਨ ਵਾਸਤੇ ਭਗੀਰਥ ਪਾਣੀ ਲੈ ਕੇ ਆਇਆ ਤੇ ਬਹਿ ਗਿਆ ਤੇ ਉੱਥੇ ਉਸਦੀ ਅੱਖ ਲੱਗ ਗਈ ਤੇ ਉਸਨੂੰ ਇੱਕ ਸੁਪਨਾ ਆਇਆ ਕਿ ਇੱਕ ਮਾਈ ਝਾੜੂ ਦੇ ਰਹੀ ਹੈ। ਤਾਂ ਉਸਨੂੰ ਭਗੀਰਥ ਨੇ ਪੁੱਛਿਆ, ਮਾਈ ਤੂੰ ਕੌਣ ਹੈ ਜੋ ਇਸ ਵੇਲੇ ਝਾੜੂ ਦਿੰਦੀ ਹੈ? ਤਾਂ ਮਾਈ ਨੇ ਕਿਹਾ, ਤੂੰ ਨਹੀਂ ਜਾ ਮੈਨੂੰ ਜਾਣਦਾ ਭਗੀਰਥਾ, ਮੈਂ ਦੇਵੀ ਹਾਂ। ਤਾਂ ਭਗੀਰਥ ਨੇ ਕਿਹਾ, ਤੂੰ ਦੇਵੀ ਹੋ ਕੇ ਝਾੜੂ ਕਿਉਂ ਫੇਰਦੀ ਹੈ? ਤਾਂ ਦੇਵੀ ਨੇ ਕਿਹਾ, ਤੂੰ ਨਹੀਂ ਜਾਣਦਾ ਇਹ ਗੁਰੂ ਨਾਨਕ ਕੌਣ ਹਨ? ਇਹ ਮਨੁੱਖ ਮਾਤਰ ਨਹੀਂ, ਇਹ ਸੱਤ ਮਹਾਰਾਜ ਦਾ ਨਿਰਗੁਣ ਰੂਪ ਹਨ। ਮੈਂ ਇਹਨਾਂ ਦੇ ਦਰ ਝਾੜੂ ਦਿੰਦੀ ਹਾਂ ਤਾਂ ਮੇਰੇ ਵਿੱਚ ਸ਼ਕਤੀ ਆਉਂਦੀ ਹੈ। ਇਹ ਵੇਖ ਕੇ ਭਗੀਰਥ ਦਾ ਨਿਸ਼ਚਾ।